ਨਵੇਂ ਕਾਨੂੰਨ ਲਾਗੂ ਹੋਣ ਦੇ ਦੌਰਾਨ ਲੋਕਾਂ ਨੂੰ ਬੁਲਾ ਕੇ ਕਾਨੂੰਨ ਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਸਕੂਲੀ ਬੱਚਿਆਂ ਨੂੰ ਵੀ ਲਗਾਤਾਰ ਕਾਨੂੰਨ ਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਐਸਪੀ ਨੇ ਦੱਸਿਆ ਕਿ ਲੋਕਾਂ ਨੂੰ ਨਵੇਂ ਕਾਨੂੰਨ ਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਕਿ ਉਹ ਆਪਣੇ ਅਧਿਕਾਰ ਦੇ ਬਾਰੇ ਜਾਣ ਸਕਣ। ਇਸ ਤੋਂ ਇਲਾਵਾ ਨਵੇਂ ਕਾਨੂੰਨ ਦੇ ਤਹਿਤ ਲੋਕਾਂ ਨੂੰ ਐਫ ਆਈ ਆਰ ਸਮੇਤ ਹੋਰ ਸਹੂਲਤਾਂ ਵੀ ਮਿਲਣਗੀਆਂ ਹੁਣ।
ਦੇਖੋ, ਅੱਜ ਸਵੇਰ ਤੋਂ ਜਿਹੜੇ ਅ, ਨਵੇਂ ਤਿੰਨੋਂ ਨਵੇਂ ਕ੍ਰਿਮੀਨਲ ਲਾਜ਼ ਜਿਹੜੇ ਐਕਟੀਵੇਟ ਹੋ ਅ, ਅ, ਮਤਲਬ ਇੰਪਲੀਮੈਂਟ ਹੋ ਚੁੱਕੇ ਨੇ। ਇਹ ਪਹਿਲੇ ਜਿਹੜੇ ਆਪਣੇ ਤਿੰਨ ਕ੍ਰਿਮੀਨਲ ਲਾਅ ਸੀਗੇ, ਆਈਪੀਸੀ, ਸੀਆਰਪੀਸੀ ਤੇ ਇੰਡੀਅਨ ਐਵੀਡੈਂਸ ਐਕਟ, ਜਿਹੜੇ ਕਿ ਆਜ਼ਾਦੀ ਤੋਂ ਪਹਿਲਾਂ ਦੇ ਅ, ਲਾਗੂ ਸੀਗੇ, ਉਹਨਾਂ ਦੀ ਜਗ੍ਹਾ ਤੇ ਤਿੰਨ ਨਵੇਂ ਕਾਨੂੰਨ ਭਾਰਤੀ ਨਿਆਂ ਸੰਹਿਤਾ ਬੀਐਨਏ, ਬੀਐਨਐਸ, ਬੀਐਨਐਸਐਸ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਅ, ਭਾਰਤੀ ਸਾਕਸ਼ਯ ਅਧਿਨਿਯਮ ਜਿਹੜਾ ਬੀਐਸਏ ਹੈ, ਤਿੰਨੋਂ ਇੰਪਲੀਮੈਂਟ ਹੋ ਚੁੱਕੇ ਨੇ। ਇਹਦੇ ਰਿਗਾਰਡਿੰਗ ਸਾਡੇ ਖੰਨਾ ਦੇ ਸਾਰੇ ਥਾਣਿਆਂ ਦੇ ਵਿੱਚ ਜਿਹੜੇ ਐਸਐਚਓਜ਼ ਵੱਲੋਂ ਲੋਕਲ ਜਿਹੜੇ ਸਿਟੀਜ਼ਨ ਹੈ, ਥਾਣੇ ਦੇ ਏਰੀਏ ਦੇ ਅ, ਬੰਦੇ ਆ, ਉਹਨਾਂ ਨੂੰ ਬੁਲਾ ਕੇ ਦੱਸਿਆ ਗਿਆ ਕਿ ਕੀ ਇਹਨਾਂ ਦੀ ਅ, ਨਵੇਂ ਕਾਨੂੰਨਾਂ ਦੇ ਵਿੱਚ ਕੀ ਚੇਂਜਿਸ ਹੈ ਤੇ ਕਿਵੇਂ ਨਵੇਂ ਕਾਨੂੰਨ ਅ, ਲਾਗੂ ਹੋਏ ਨੇ ਤੇ ਇਹਨਾਂ ਦੇ ਨਾਲ ਕੀ ਕੀ ਸਿਟੀਜ਼ਨਸ ਦੇ ਜਿਹੜੀਆਂ ਕੀ ਕੀ ਨਵੇਂ ਰਾਈਟ ਮਿਲਣਗੇ। ਇਹਦੇ ਬਾਰੇ ਤੁਹਾਨੂੰ ਜਿਵੇਂ ਕਿ ਪਹਿਲਾਂ ਹੀ ਪਤਾ ਹੀ ਹੈ ਕਿ ਜਿਵੇਂ ਹੁਣ E F I R lodge ਹੋ ਸਕਦੀ ਹੈ, zero F I R lodge ਹੋ ਸਕਦੀ ਹੈ। ਇਸ ਤੋਂ ਬਿਨਾਂ ਜਿਹੜੀ ਕਿ ਇਨਵੈਸਟੀਗੇਸ਼ਨ ਨੂੰ ਤੇ ਜਿਹੜਾ ਟਰਾਇਲ ਨੂੰ ਜਲਦੀ ਟਾਈਮਲੀ ਜਿਹੜਾ ਕੰਪਲੀਟ ਕਰਨ ਲਈ ਕੁਝ ਗਾਈਡਲਾਈਨਸ ਨੇ, ਉਹ ਸਾਰੀਆਂ ਨਵੇਂ ਕਾਨੂੰਨ ਨੂੰ ਟਾਈਮ ਦੇ ਤੇ ਜਿਹੜੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਤੇ ਤਫਤੀਸ਼ ਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਨਵੇਂ ਕਾਨੂੰਨ ਬਣਾਏ ਗਏ ਨੇ। ਇਸ ਤੋਂ ਬਿਨਾਂ ਜਿਹੜੇ ਮੇਨ ਹੈ ਕਿ ਤਫਤੀਸ਼ ਦੌਰਾਨ ਜਿਹੜੇ ਆਡੀਓ ਆਡੀਓ ਵਿਜ਼ੂਅਲ ਹੈ ਤੇ ਡਿਜੀਟਲ ਐਵੀਡੈਂਸ ਹੈ, ਉਹਨੂੰ ਵੀ ਜਿਹੜੀ ਪ੍ਰਮਾਣਤਾ ਦਿੱਤੀ ਗਈ ਹੈ ਤਾਂ ਕਿ ਵੱਧ ਤੋਂ ਵੱਧ ਆਡੀਓ ਵਿਜ਼ੂਅਲ ਤੇ ਜਿਹੜਾ ਡਿਜੀਟਲ ਐਵੀਡੈਂਸ ਹੈ ਜਿਹੜਾ ਤਫਤੀਸ਼ ਦੇ ਵਿੱਚ ਵਰਤਿਆ ਜਾਵੇ।
ਸਰ, ਜਿਸ ਤਰ੍ਹਾਂ ਆਪਣੇ ਹੋਰ ਜਿਹੜੇ ਸਟਾਫ ਆ, ਉਹਨਾਂ ਨੂੰ ਇਹ ਨਵੇਂ ਕਾਨੂੰਨਾਂ ਬਾਰੇ ਪਹਿਲਾਂ ਆਲਰੇਡੀ ਟ੍ਰੇਨਿੰਗ ਸਾਰੀ ਹੋ ਗਈ ਜੀ?
ਹਾਂਜੀ, ਸਾਡੇ ਸਾਰੇ senior officers, gazetted officers, N G Os ਤੇ ਜਿਹੜੇ ਓ ਆਰਜ਼ ਹੈ, ਇਹਨਾਂ ਨੂੰ ਅਲੱਗ-ਅਲੱਗ ਜਿਹੜੀ ਵੱਖਰੇ ਵੱਖਰੇ ਅਕੈਡਮੀਆਂ ਦੇ ਵਿੱਚ, ਜਿਵੇਂ ਆਫੀਸਰਸ ਨੂੰ ਪੀਪੀਏ ਫਿਲੌਰ ਦੇ ਵਿੱਚ, ਅ, ਸਾਡੇ ਐਨ ਜੀ ਓਜ਼ ਨੂੰ ਵੀ ਪੀਪੀਏ ਫਿਲੌਰ ਦੇ ਵਿੱਚ, ਬਾਕੀ ਸਾਡੇ ਆਰਟੀਸੀ ਤੇ ਜਿਹੜਾ ਸਾਡਾ ਡਿਸਟ੍ਰਿਕਟ ਟ੍ਰੇਨਿੰਗ ਸਕੂਲ ਹੈ, ਉੱਥੇ ਵੀ ਟ੍ਰੇਨਿੰਗ ਦਿੱਤੀ ਦਿੱਤੀ ਗਈ ਹੈ। ਇਸ ਤੋਂ ਬਿਨਾਂ ਸਾਡੀ ਜਿਹੜੀ ਟ੍ਰੇਨਿੰਗਸ ਹੈ ਉਹ ਰੈਗੂਲਰਲੀ ਚੱਲ ਰਹੀਆਂ ਨੇ ਤੇ ਨਾਲ ਹੀ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਸਾਹਿਬਾਨ ਨੇ ਤੇ ਉਹਨਾਂ ਦੇ ਨਾਲ ਤੇ ਸੀਨੀਅਰ ਆਫੀਸਰ ਆ, ਉਹ ਸਾਡੇ ਮੁਲਾਜ਼ਮਾਂ ਨੂੰ ਬਾਰ-ਬਾਰ ਇਸ ਦੇ ਬਾਰੇ ਜਿਹੜੀ ਹੈ ਬਰੀਫਿੰਗ ਦੇ ਰਹੇ ਨੇ।